ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਹੋਪ ਕਿ ਤੁਸੀਂ ਸਾਰੇ ਘੈਂਟ ਹੋਵੋਗੇ। ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੈਂ ਆਇਆ ਹਾਂ ਅੱਜ ਵੱਲੇ ਦੇ ਮੇਲੇ, ਪਿੰਡ ਵੱਲਾ, ਤੇ ਟ੍ਰੈਫਿਕ ਬਹੁਤ ਜ਼ਿਆਦਾ ਵਾ। ਦੇਖਦੇ ਆਂ, ਐਂਟਰ ਕਰਦੇ ਆਂ ਕਿੱਦਾਂ ਦਾ, ਨਾਲ ਤੁਹਾਨੂੰ ਨਾਲੇ ਦੇਖਦੇ ਆਂ ਕਿੰਨੀ ਤਰੀਕ ਤੱਕ ਹੈਗਾ ਵਾ। ਐਂਟਰ ਹੀ ਕਰਕੇ ਆਏ ਆ। ਸਟਾਰਟਿੰਗ ਕੁਝ ਇਦਾਂ ਦਾ ਵਾ। ਗੁਰੂ ਤੇਗ ਬਹਾਦਰ ਸਾਹਿਬ ਜੀ, ਕੋਠਾ ਸਾਹਿਬ, ਪਿੰਡ ਵੱਲਾ। ਪੂਰੇ ਪੂਰੇ ਨਜ਼ਾਰੇ ਲੱਗੇ ਹੋਏ, ਪੰਘੂੜੇ ਲੱਗੇ ਹੋਏ ਆ। ਐਂਟਰੀ ਰਸ਼ ਬਹੁਤ ਜ਼ਿਆਦਾ ਜੇ ਤੇ ਨਜ਼ਾਰੇ ਆਈ ਜਾਣੇ ਆ। ਚੰਗਾ ਆ, ਟਾਈਮ ਨਾਲ ਆ ਗਏ, ਨਹੀਂ ਤੇ ਬਹੁਤ ਜ਼ਿਆਦਾ ਔਖਾ ਏ। ਤੇ ਆਪਾਂ ਚੱਲਦੇ ਆਂ, ਗੱਡੀਆਂ ਵੀ ਅੰਦਰ ਕਿੱਥੋਂ ਵਾੜ ਲੈਂਦੇ, ਬਾਹਰ ਨਿਕਲਦੀਆਂ ਹੈਗੀਆਂ ਨਹੀਂ। ਪੂਰਾ ਪੂਰਾ ਮੇਲੇ 'ਚ ਰੌਣਕ ਲੱਗੀ ਹੋਈ ਆ, ਪਰ ਰਾਤ ਪੈਣ ਵਾਲੀ, ਮੈਂ ਤੁਹਾਨੂੰ ਰਾਤ ਦਾ ਵਿਊ ਦਿਖਾਊਂਗਾ। ਤੇ ਹਰ ਤਰ੍ਹਾਂ ਦਾ ਸਮਾਨ ਮਿਲ ਜਾਏਗਾ ਤੁਹਾਨੂੰ, ਬੱਚਿਆਂ ਦੇ ਖਿਡੌਣੇ, ਸਲੀਪਰ, ਖਾਣ ਪੀਣ ਨੂੰ ਵੀ ਪੂਰਾ ਲੱਗਾ ਹੋਇਆ ਬੱਚਿਆਂ ਦਾ। ਇੱਧਰ ਆ ਸਾਰੇ ਪੰਘੂੜੇ ਹੈਗੇ ਜੇ, ਪੰਘੂੜਿਆਂ ਦੀ ਟਿਕਟ ਵੀ ਅਲੱਗ-ਅਲੱਗ ਹੋਏਗੀ। ਆਹ ਗੇਮ ਜਿਹੜੀ ਉਹ ਹੁੰਦੀ ਆ, ਰਿੰਗ ਵਾਲੀ ਗੇਮ। ਆਪਾਂ ਤੇ ਪਹਿਲਾਂ ਜਾਵਾਂਗੇ, ਦਰਸ਼ਨ ਕਰਾਂਗੇ, ਬਾਅਦ ਚੋਂ ਅਸੀਂ ਘੁੰਮਦੇ ਫਿਰਦੇ ਆਂ, ਕੱਲੀ ਕੱਲੀ ਚੀਜ਼ ਦੇਖਾਂਗੇ। ਇਹ ਬੱਚਿਆਂ ਦੀ ਡਰਾਇੰਗ ਸੇਲ ਕਰਨ ਡਿਆ। ਇਹ ਕੀ ਚੀਜ਼ ਹੈ?
3D puzzle.
ਹਾਂਜੀ?
3D puzzle.
3D puzzle. 3D puzzle. ਆਲੂ ਟਿੱਕੀ ਖਾਓ। ਤੇ ਪਾਰਕਿੰਗ ਦੀ ਦਿੱਕਤ ਆ, ਪਾਰਕਿੰਗ ਤੁਹਾਨੂੰ ਬਾਹਰ ਲਾਉਣੀ ਪੈਣੀ ਜਾਂ। ਆਹ ਦੇਖੋ ਬੱਚਿਆਂ ਦੇ ਪੰਘੂੜੇ ਕਿੰਨਾ ਨਜ਼ਾਰੇ ਲੈਣ ਡਏ। ਬਾਕੀ ਇੱਧਰ ਦੀਆਂ ਦੁਕਾਨਾਂ ਮੈਂ ਤੁਹਾਨੂੰ ਵਾਪਸੀ ਟਾਈਮ ਦਿਖਾਵਾਂਗਾ। ਪਹਿਲਾਂ ਅਸੀਂ ਕਰਾਂਗੇ ਦਰਸ਼ਨ, ਦਰਸ਼ਨ ਕਰਕੇ ਤੇ ਫਿਰ ਆਪਾਂ ਫਿਰ ਅੱਗੇ ਐਕਸਪਲੋਰ ਕਰਾਂਗੇ। ਇੱਥੇ ਮੇਲਾ ਅੱਜ ਦਾ ਦਿਨ ਤੇ ਚਲੋ ਇੰਨਾ ਨਹੀਂ ਭਰਿਆ ਹੋਊਗਾ, ਸਟਾਰਟਿੰਗ ਤੇ ਪੂਰੀ ਭੀੜ ਲੱਗੀ ਸੀ, ਬਟ ਜਦੋਂ ਹੁਣ ਅੰਦਰ ਆਏ ਆ ਤੇ ਇੰਨਾ ਰਸ਼ ਨਹੀਂ ਹੈਗਾ। ਸੰਡੇ ਵਾਲੇ ਦਿਨ ਪੂਰਾ ਰਸ਼ ਹੋਏਗਾ। ਦੇਖੋ ਭਗਵਾਨ ਜੀ ਦੀਆਂ ਮੂਰਤੀਆਂ ਵਗੈਰਾ ਦਾ ਸਾਰਾ ਲੱਗਾ ਹੋਇਆ ਵਾ। ਲੇਡੀਜ਼ ਦੇ ਝੁਮਕੇ ਵਗੈਰਾ ਵੀ ਹੈਗੇ ਜੇ ਜੀ।
ਇਹ ਸਾਰੇ 20 ਰੁਪਏ ਤੋਂ ਸਟਾਰਟਿੰਗ ਕਹਿੰਦੇ ਆ ਵੀ ਲੱਗੇ ਹੋਏਗੇ। ਕੁਝ ਦੁਕਾਨਾਂ ਬੰਦ ਹੋ ਰਹੀਆਂ ਵਾ ਕਿਉਂਕਿ ਹਨੇਰਾ ਹੋ ਗਿਆ ਨਾ, ਹਨੇਰਾ ਹੁਣ ਤੇ ਆ ਗਿਆ। ਮੌਸਮ ਦੇਖੋ ਕਿੰਨਾ ਹੋਇਆ ਪਿਆ ਵਾ, ਤੇ ਇਸ ਕਰਕੇ ਬਾਕੀ ਕੱਪਾਂ ਦੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਹੈਗੇ ਆ।
ਛੜਾਓ, ਇੱਕ ਪਾਸੇ ਅੰਕ ਨੇ 44 ਤੇ ਇੱਕ ਪਾਸੇ ਅੰਕ ਨੇ 23। 23 ਦੇ ਮੁਕਾਬਲੇ 44 ਅੰਕਾਂ ਨਾਲ ਜੇਤੂ ਆ ਜੀ ਰੈੱਡ ਕਾਸਟਿਊਮ ਕਲਗੀਧਰ ਗੱਤਕਾ ਅਖਾੜਾ ਸਤਨਾਮ ਸਿੰਘ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਹੁਣ ਅਮਿਤੋਜ ਗੱਤਕਾ ਸਪੋਰਟਸ ਕਲੱਬ ਸ਼੍ਰੀ ਅੰਮ੍ਰਿਤਸਰ।
ਹਾਂਜੀ, ਅਸੀਂ ਪਹੁੰਚ ਗਏ ਦਰਬਾਰ ਦੇ ਅੰਦਰ ਤੇ ਪਹਿਲਾਂ ਅਸੀਂ ਕਰਾਈਏ ਜੋੜੇ ਜਮਾ। ਅਸੀਂ ਕਰਾ ਲਏ ਹੋਏ, ਹੁਣ ਅਸੀਂ ਆ ਗਏ ਹਾਂ ਦਰਬਾਰ ਦੇ ਅੰਦਰ। ਇਹ ਕਿਸ ਤਰ੍ਹਾਂ ਦਾ ਦਰਬਾਰ ਹੈ ਜੀ, ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ। ਤੇ ਹੁਣ ਅਸੀਂ ਜਾਂਦੇ ਅੰਦਰ ਮੱਥਾ ਟੇਕਣ। ਪਤਾ ਨਹੀਂ ਕੈਮਰਾ ਅਲਾਊਡ ਹੈਗਾ ਕਿ ਨਹੀਂ ਹੈਗਾ। ਸਤਿਨਾਮ ਸ੍ਰੀ ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਦੁਖ ਦਾਰੁ ਸੁਖ ਰੋਗ।
ਹਾਂਜੀ, ਚਾਹ ਦਾ ਲੰਗਰ ਲੱਗਾ ਤੇ ਚਾਹ ਅਸੀਂ ਪੀਣ ਲੱਗੇ ਆਂ। ਦਰਬਾਰ ਦੇ ਅਸੀਂ ਕਰ ਲਏ ਦਰਸ਼ਨ, ਤੁਸੀਂ ਵੀ ਕਰੋ ਦਰਸ਼ਨ। ਅਸੀਂ ਟੇਕ ਲਿਆ, ਹੁਣ ਅਸੀਂ ਆ ਗਏ ਆਂ ਫਿਰ ਬਾਹਰ। ਤੇ ਬਾਹਰ ਦਾ ਕੁਝ ਵਿਊ ਇਸ ਤਰ੍ਹਾਂ ਦਾ ਹੈਗਾ, ਹੁਣ ਨਾਈਟ ਵਿਊ ਹੋ ਗਿਆ ਵਾ। ਜਲੇਬੀਆਂ ਬਣਦੀਆਂ, ਪਕੌੜੇ ਸ਼ਕੌੜੇ ਪੂਰੇ ਬਣੇ ਹੋਏ ਪਏ ਆ। ਤੇ ਤੁਸੀਂ ਜੋ ਵੀ ਸਮਾਨ ਇੱਥੋਂ ਲੈਣਾ ਲੈ ਵੀ ਸਕਦੇ ਜੇ। ਕੀ ਚੈਨ ਵੇਖੋ, ਕੀ ਚੈਨ ਕਿੰਨੇ ਸੋਹਣੇ ਸੋਹਣੇ।
ਸਮੇਂ ਦੀ ਸਮਾਪਤੀ ਹੈ ਜੀ। ਸਮਾਂ ਆਪਣੀ ਚਾਲ ਚੱਲਦਾ ਜਾਂਦਾ ਜੀ। ਤੇ ਫਰੀ ਸੋਟੀ ਫਾਈਟ।
ਮੇਰਾ ਇਰਾਦਾ ਕੁਝ ਲੈਣ ਦਾ, ਮੈਂ ਦੇਖ ਰਿਹਾ ਕੜਾ ਦੇਖਣਾ ਮੈਂ।
ਰੋਕੋ ਤੇ ਠੋਕੋ, ਡਿਫੈਂਸ ਅਟੈਕ ਦੀ ਮੈਂ ਜੀ ਗੱਤਕਾ।
ਆਹ ਸ਼ੋਪ ਤੇ ਤਾਂ ਕੋਈ ਹੈਗਾ ਨਹੀਂ ਹੈ, ਸ਼ੋਪ ਤੋਂ ਮੈਂ ਕੜਾ ਵੇਖਣਾ ਸੀ,
ਸੋ ਇਹ ਫਸਟ ਸੈਮੀਫਾਈਨਲ ਮੈਚ ਸੀ ਜਿਹਦਾ ਤੁਸੀਂ ਆਨੰਦ ਮਾਣਿਆ।
ਕੜਾ ਹੈਗਾ ਨਹੀਂ। ਚਲੋ ਅੱਗੋਂ ਦੇਖਦੇ ਹਾਂ, ਹੁਣ ਅੱਗੋਂ ਲੈਂਦੇ ਹਾਂ ਤੇ ਕੜਾ ਮੈਂ ਲੈਣਾ ਹੈ, ਵੱਡਾ ਕੜਾ ਲੈਣਾ ਵਾ।
ਇਸ ਫਾਈਟ ਤੋਂ ਬਾਅਦ ਸਤਿਕਾਰ ਕੀਤਾ ਜਾਣਾ ਜੀ ਮੈਨੇਜਰ ਮੇਲਾ ਉਹਨਾਂ ਦਾ।
ਨਾਲੇ ਮੈਂ ਕੀਚੈਨ ਦੇਖਣੇ ਸੀ ਤੇ ਬਟ ਕੋਈ ਹੈਗਾ ਨਹੀਂ ਸ਼ੋਪ ਤੇ। ਤਾਂ ਪੂਰੇ ਸਿੰਘਾਂ ਦੇ ਗੱਤਕੇ ਲੱਗੇ ਹੋਏ ਆ ਤੇ ਕੰਪੀਟੀਸ਼ਨ ਹੋ ਰਿਹਾ।
ਹਾਂਜੀ, ਇਹ ਜੱਜਮੈਂਟ ਦਾ ਜੋ ਫੈਸਲਾ ਹੈ ਜੀ, ਇੱਕ ਪਾਸੇ ਅੰਕ ਨੇ, ਇੱਕ ਪਾਸੇ ਅੰਕ ਨੇ 28 ਤੇ ਦੂਜੇ ਪਾਸੇ ਅੰਕ ਨੇ।
ਹੁਣ ਅਸੀਂ ਆ ਗਏ ਆ ਬਾਹਰ, ਫਿਰ ਮੈਂ ਤੁਹਾਨੂੰ ਦੁਕਾਨਾਂ ਦਿਖਾ ਰਿਹਾ, ਇੱਧਰ ਹੀ ਆ ਸ਼ੋਪ ਵਗੈਰਾ ਦਿਖਾ ਰਿਹਾ ਵਾਂ। ਪੂਰੇ ਲੱਗੇ ਲੱਗੇ ਹੋਏ ਆ ਇਹਨਾਂ ਦੇ ਸ਼ੋਪ, ਦੁਕਾਨਾਂ, ਹਰ ਇੱਕ ਚੀਜ਼, ਹਰ ਇੱਕ ਸ਼ੈ ਮਿਲ ਰਹੀ ਆ। ਬਟ ਜਿਹੜੀ ਚੀਜ਼ ਮੈਨੂੰ ਚਾਹੀਦੀ ਆ ਉਹ ਵੀ ਦੇਖ ਰਿਹਾ, ਉਹ ਵੀ ਉਸ ਦੁਕਾਨ ਤੋਂ ਮਿਲ ਤਾਂ ਗਈ ਸੀ, ਬਟ ਉੱਥੇ ਹੈਗੀ ਨਹੀਂ ਸੀ। ਆ ਕੇ ਕਿੰਨੇ ਸੋਹਣੇ ਸੋਹਣੇ ਯਾਰ ਕੈਮਰਾ। ਹੁਣ ਕੁਝ ਦੁਕਾਨਾਂ ਬੰਦ ਹੋ ਰਹੀਆਂ ਵਾ ਕਿਉਂਕਿ ਆਪਣਾ ਲੇਟ ਹੋ ਗਿਆ ਨਾ, ਰਾਤ ਪੈਣ ਲੱਗ ਪਈ ਹੈ ਇਸ ਕਰਕੇ। ਤੇ ਆਪਾਂ ਵੀ ਹੁਣ ਘਰਾਂ ਨੂੰ ਚੱਲਦੇ ਹਾਂ। ਮੌਸਮ ਹੋਇਆ ਪਿਆ ਪੂਰਾ ਸੁਹਾਨਾ, ਬਾਰਿਸ਼ ਦਾ ਕੁਛ ਪਤਾ ਨਹੀਂ ਆ ਕਿ ਬਾਰਿਸ਼ ਕਦੋਂ ਆਵੇ, ਤੇ ਇਹਦੇ ਨਾਲ ਚੰਗਾ ਤੇ ਪਹਿਲਾਂ ਹੀ ਆਪਾਂ ਇੱਥੋਂ ਚਲੇ ਜਾਈਏ ਭਿੱਜਣਾ। ਜਿਹੜੇ ਬੱਚਿਆਂ ਦੇ ਖਿਡੌਣੇ ਦੇਖੋ, ਕਿਚਨ ਦਾ ਸਮਾਨ ਵਗੈਰਾ, ਖਿਡੌਣੇ ਜ਼ਿਆਦਾ ਬੱਚਿਆਂ ਦੇ, ਖਿਡੌਣੇ ਬੱਚਿਆਂ ਦੇ ਜ਼ਿਆਦਾ ਵਾ। ਬਟ ਆਹੋ ਲੇਡੀਜ਼ ਦਾ ਜ਼ਿਆਦਾ ਸਮਾਨ ਹੈ ਜਾਂ ਬੱਚਿਆਂ ਦਾ ਜ਼ਿਆਦਾ ਸਮਾਨ ਆ। ਕੀ ਹੋ ਗਈ ਯਾਰ, 100 ਰੁਪਈਏ ਸੇਲ। ਹੁਣ ਇਹ ਮੈਨੂੰ ਨਹੀਂ ਜੇ ਪਤਾ ਕਿੰਨੀ ਤਰੀਕ ਤੱਕ ਇਹ ਮੇਲਾ ਹੈਗਾ ਵਾ ਤੇ ਕਿੰਨੀ ਤਰੀਕ ਨੂੰ ਕਲੋਜ਼ ਹੈਗਾ ਵਾ। ਓਏ ਹੋਏ, ਵਿਊ ਚੈੱਕ ਕਰੋ ਤੁਸੀਂ ਮੋੜਿਆ।
ਵਿਊ ਚੈੱਕ ਕਰੋ ਤੁਸੀਂ ਹੁਣ ਵਿਊ। ਉੱਤੋਂ ਬੱਦਲ ਤੇ ਥੱਲੇ ਪੰਘੂੜਿਆਂ ਦਾ ਵਿਊ ਚੈੱਕ ਕਰੋ। ਇੱਧਰ ਪਕੌੜੇ ਬਣਦੇ, ਜਲੇਬੀਆਂ, ਕਦੇ ਪੰਘੂੜਾ। ਆਲੂ ਟਿੱਕੀ। ਬਾਰਿਸ਼ ਦਾ ਮੈਂ ਤੁਹਾਨੂੰ ਕਹਿ ਰਿਹਾ ਸੀ ਤੇ ਬਾਰਿਸ਼ ਸਟਾਰਟ ਹੋ ਗਈ ਆ, ਬੱਦਲ ਬਹੁਤ ਜ਼ਿਆਦਾ ਹੋਇਆ ਪਿਆ ਵਾ ਤੇ ਬਾਰਿਸ਼ ਹੋ ਗਈ ਆ ਸਟਾਰਟ। ਟਾਈਮ ਸਿਰ ਆਪਾਂ ਵੀ ਜਾਈਏ ਘਰਾਂ ਨੂੰ ਤੇ ਵਲੋਗ ਦਾ ਕਰੀਏ ਐਂਡ। ਤੇ ਮੈਂ ਪਹਿਲਾਂ ਹੀ ਕਹਿ ਰਿਹਾ ਵਾਂ ਵੀ ਇਸ ਦਾ ਮੈਨੂੰ ਪਤਾ ਨਹੀਂ ਹੈ ਕਿੰਨੀ ਤਰੀਕ ਤੱਕ ਹੈਗਾ ਵਾ, ਕਿੰਨੀ ਤਰੀਕ ਤੱਕ ਨਹੀਂ ਹੈਗਾ। ਠੀਕ ਹੈ, ਇਹਦੀ ਮੈਨੂੰ Last Date ਨਹੀਂ ਪਤਾ ਹੈਗੀ ਵੀ ਕਿੰਨੀ ਤਰੀਕ ਤੱਕ ਹੈ, ਨਾ ਹੀ ਉਹਨਾਂ ਨੇ ਲਿਖ ਕੇ ਮੈਂਸ਼ਨ ਕੀਤਾ ਹੋਇਆ ਵਾ ਤੇ ਨਾ ਹੀ ਮੈਨੂੰ ਪਤਾ, ਨਾ ਹੀ ਮੈਂ ਕਿਸੇ ਨੂੰ ਪੁੱਛਿਆ ਆ। ਹਾਂਜੀ, ਅਸੀਂ ਚੱਲੇ ਆ ਇਸ ਪੰਘੂੜੇ ਤੇ, ਨਾਲ ਹੈਗਾ ਮੇਰੇ ਵੀਰ। ਠੀਕ ਆ, ਚੱਲੀਏ ਫਿਰ। ਨਜ਼ਾਰੇ ਪੂਰਾ ਤੇਜ਼ੋ ਤੇਜ਼।
ਨਜ਼ਾਰੇ, ਨਜ਼ਾਰੇ।
ਆਓ ਜੀ, ਅਸੀਂ ਬਹਿ ਗਏ ਹੋਏ ਆ ਵੱਡੇ ਪੰਘੂੜੇ ਤੇ। ਫੜ ਕੇ ਤੇ ਚੰਗੀ ਤਰ੍ਹਾਂ ਬਹਿ ਜੀ, ਠੀਕ ਆ, ਡਰਨਾ ਨਹੀਂ ਹੋ। ਇਹ ਚਾਂਦੇ, ਆ ਚਾਂਦੇ। ਓਏ ਹੋਏ, ਸਰੀਏ ਕਿੱਥੇ ਚਾੜਤਾ ਇਹਨੇ। ਓਏ ਹੋਏ, ਵੇਖੋ ਉਹ ਤੇ ਵਿਊ ਵੇਖ। ਲੱਤਾਂ ਲੁੱਤਾਂ ਸਿੱਧੀਆਂ ਕਰ ਲਾ।
ਲਓ ਜੀ।
ਲਓ ਜੀ,
ਅਸੀਂ ਤੇ ਆ ਗਏ ਪਿੰਡ ਵੱਲੇ।
ਅਸੀਂ ਆ ਗਏ ਆ ਪਿੰਡ ਵੱਲੇ, ਪੂਰਾ ਵੱਲੇ ਦਾ ਮੇਲਾ ਤੁਸੀਂ ਵੇਖੋ। ਓਏ, ਕਿੱਥੇ ਚੜ੍ਹ ਗਏ ਵੇਖੋ। ਓ ਲਾਹ ਦੇ ਥੱਲੇ, ਕਿਆ ਲਾਹ ਦੇ ਥੱਲੇ।
ਚੱਲਣਾ ਤੇ ਜਦੋਂ ਵੇਖੀਂ।
ਨਹੀਂ ਤੂੰ ਫੇਰ ਮੈਂ ਜੇਬ ਚ ਪਾ ਲੈਣਾ ਫੋਨ ਭਰਾਵਾ।
ਮੈਂ ਤੇ ਆਪ।
ਓਏ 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 ਓਏ, ਉਹ ਪੁੱਠਾ ਚੜਾ ਆਂਦਿਆ ਈ।
ਨਹੀਂ, ਪਿਛਲੇ ਐਤਵਾਰ ਦੇ।
ਅੱਛਾ, ਬੜੀ ਗੁੱਡੀ ਉੱਡਣ ਡਈ ਯਾਰ। ਐਤਵਾਰ ਜ਼ਿਆਦਾ ਉੱਡਦੀ ਨਾ ਗੁੱਡੀ।
ਸਾਰਾ ਹੀ ਮੇਲਾ ਭਰਿਆ।
ਉਹ ਬੁੱਢੀ।
ਕਿੱਥੇ ਖਿਲਾਰਦਾ ਈ ਆ।
ਇਹ ਟੰਗ ਤਾਂ ਹੀ ਉਹਨੇ ਤਾਂ ਨੂੰ। ਹੁਣ ਲਾਊਗਾ ਥੱਲੇ।
ਬੇੜੇ ਤੇ ਬੈਠਾ ਨੇ।
ਹਾਂ।
ਬੇੜੇ ਤੇ ਬੈਠਾ ਤੂੰ ਕਹਿਣਾ ਮੈਂ ਨਹੀਂ ਜ਼ਿੰਦਗੀ ਚ ਬਹਿਣਾ, ਮੈਂ ਤੇ ਆਪ ਪਹਿਲੀ ਵਾਰੀ ਬੈਠਾ, ਮੈਂ ਨਹੀਂ ਲਿਆ ਉੱਧਰ।
ਜੀ ਲੱਗੇ ਆ ਅਸੀਂ ਹੁਣ ਰਾਜਨ ਟਿੱਕੀ ਵਾਲੇ ਕੋ ਟਿੱਕੀ ਖਾਣ। ਖਵਾਓਗੇ ਮਹਾਰਾਜ ਟਿੱਕੀ ਸਾਨੂੰ? ਗਰਮਾ ਗਰਮ ਟਿੱਕੀ ਖਵਾ ਦਿਓ। ਠੀਕ ਆ, ਹੋਰ ਸੁਣਾ। ਇਹ ਬੰਦੇ ਦੀ ਟਿੱਕੀ ਜੇ। ਹੈਲੋ ਕਰਦੇ ਯਾਰ। ਸੀਟਿੰਗ ਪਲਾਨ ਵੀ ਮੁੰਡੇ ਨੂੰ ਬੜਾ ਵਧੀਆ। ਕਿੱਦਾਂ ਪਲੇਟ?
30 ਰੁਪਏ, 30 ਰੁਪਏ ਭਾਈ।
ਲੈ ਕਰਦੇ ਤਿੰਨ ਪਲੇਟਾਂ। ਤੇ ਨਾਲ ਮੇਰੇ ਹੈਗੇ ਆ ਆਪਣੇ ਬੜੇ ਪੁਰਾਣੇ ਜਿਗਰੀ ਯਾਰ। ਹੈਲੋ ਕਰਦੇ, ਹੈਲੋ ਕਰ ਦੋ ਵੀ। ਇਹ ਦੋਵੇਂ ਵੀਰ ਹੈਗੇ ਆਪਣੇ ਜਿਗਰੀ। ਤੇ ਪੰਘੂੜੇ ਦੇ ਝੂਟੇ ਲੈ ਲਿਆ ਕਿ ਨਹੀਂ?
ਟਿੱਕੀਆਂ ਖਾਣੀਆਂ ਇੱਥੇ ਆਇਓ। ਲੱਲੇ ਲੱਲੇ ਭਾਈ।
ਨਜ਼ਾਰੇ ਆਏ, ਪਰ ਇੰਨਾ ਖਾਸ ਨਹੀਂ, ਵਿੱਚ ਜੇ ਤੇਜ਼ ਕਰਦੇ ਵਿੱਚ।
ਫੁੱਲ ਫੁੱਲ। ਉਹਨੇ ਤੇਜ਼ ਨਹੀਂ ਕੀਤਾ।
ਆਹ ਬੰਦਾ ਡਰ ਗਿਆ, ਕਹਿੰਦਾ ਮੈਂ ਨਹੀਂ ਲੈਣਾ, ਕਹਿੰਦਾ ਮੈਂ ਲੈਣਾ। ਇਹ ਲੜ ਪਿਆ ਵਾ, ਡਰਿਆ ਨਹੀਂ ਆ, ਇਹ ਲੜਿਆ ਵਾ। ਇਹ ਲੜਿਆ ਇਸ ਗੱਲੋਂ ਆ ਵੀ, ਇਹ ਲੜਿਆ ਇਸ ਗੱਲੋਂ ਆ ਵੀ ਕਹਿੰਦਾ ਵੀ ਮੈਂ ਲੈਣਾ ਵਾ ਬੇੜੀ ਤੇ ਝੂਟਾ। ਇਹੀ ਗੱਲ ਤਾਂ ਨਾ?
ਬੇੜੀ ਹੋ ਗਈ ਬੰਦ, ਟਾਈਮ ਹੋ ਗਿਆ।
ਤੇ ਬੇੜੀ ਹੋ ਗਈ ਸੀ ਬੰਦ ਤੇ ਬੇੜੀ ਨਹੀਂ ਚੱਲਣ ਦੀ। ਹੁਣ ਚਲੋ ਇਹਨੂੰ ਟਿੱਕੀਆਂ ਖਵਾ ਕੇ ਮਨਾਉਣ ਲੱਗੇ ਅਸੀਂ। ਇਹ ਟਿੱਕੀ ਖਾ ਲਈਏ। ਜਿਹੜਾ ਕੋਠੇ ਦਾ ਮੇਲਾ ਹੈਗਾ, ਵੱਲੇ ਦਾ ਮੇਲਾ, ਇਹਦੀ ਲਾਸਟ ਤਰੀਕ ਹੈਗੀ 18 ਮਾਰਚ ਤੱਕ ਇਹ ਹੈਗਾ ਵਾ। ਤੇ ਫਿਰ ਇਸ ਤੋਂ ਬਾਅਦ ਫਿਰ ਖਤਮ ਹੋ ਜਾਏਗਾ ਨਾ, ਫਿਰ ਇਸ ਤੋਂ ਬਾਅਦ ਸਮਾਪਤ ਹੈ ਨਾ।
ਹਾਂਜੀ ਹਾਂਜੀ। ਇਹ ਕਹੋ ਪਹਿਲਾ ਮਹੀਨਾ ਹੈਗਾ, ਇਹ ਇੱਕ ਮੇਲਾ ਇਹੋ ਜਿਹਾ ਹੈਗਾ ਇਹ ਵੱਲੇ ਦਾ ਜਿਹੜਾ ਡੇਢ ਦੋ ਮਹੀਨੇ ਚੱਲਦਾ।
ਅੱਛਾ, ਇਹ ਵੱਲੇ ਦਾ ਮੇਲਾ ਜਿਹੜਾ ਡੇਢ ਮਹੀਨੇ ਚੱਲਦਾ ਵਾ?
ਡੇਢ ਮਹੀਨਾ ਚੱਲ, 2 ਮਹੀਨੇ ਕਹਿ ਲਓ ਭਾਵੇਂ।
ਡੇਢ ਮਹੀਨਾ ਚੱਲ ਗਿਆ ਹੈ ਨਾ? 2 ਮਹੀਨੇ, ਠੀਕ ਆ, ਠੀਕ ਆ। ਆਇਆ ਟਿੱਕੀਆਂ ਲੈ ਕੇ।
ਦੋ ਮਹੀਨੇ ਚੱਲਦਾ ਹੈ।
ਟਿੱਕੀ ਆ ਗਈ, ਟਿੱਕੀ ਅਸੀਂ ਖਾਣ ਲੱਗੇ ਆ। ਰਾਤ ਹੋ ਗਈ ਆ ਤੇ ਹੁਣ ਅਸੀਂ ਚੱਲੇ ਆ ਘਰ ਨੂੰ ਤੇ ਮਿਲਦੇ ਆ ਹੁਣ ਆਪਾਂ ਅਗਲੀ ਵੀਡੀਓ ਤੇ ਤੇ ਨਵੇਂ ਵਲੌਗ ਤੇ। ਹੁਣ ਮੈਂ ਇਸ ਵਲੌਗ ਨੂੰ ਇੱਥੇ ਹੀ ਖਤਮ ਕਰਦਾ ਹਾਂ। ਹੋਪ ਹੈ ਕਿ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਦ ਤੱਕ ਲਈ ਬਾਏ ਬਾਏ, ਰੱਬ ਰਾਖਾ।